ਥਾਈ ਹੋਏ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰੈ, ਘਰ ਨੌ ਨਿਧਿ ਆਵੈ ਧਾਇ। ਤੇਗ ਬਹਾਦਰ ਸਿਮਰੈ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰੈ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ।
ਪਾਤਸ਼ਾਹੀ ਨੌਵੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸਕ ਅਸਥਾਨ ਆ ਨਾਭਾ ਦੇ ਨਜ਼ਦੀਕ ਰੋਹਟਾ ਸਾਹਿਬ, ਜੋ ਕਿ ਰੋਹਟੀ ਦੇ ਪੁਲਾਂ ਤੋਂ 1 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। 1665 ਈਸਵੀ ਨੂੰ ਅਸਾਮ ਦੀ ਯਾਤਰਾ ਤੋਂ ਵਾਪਸ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਦੇ ਪਰਿਵਾਰ ਸਮੇਤ, ਉਹਨਾਂ ਦੇ ਨਾਲ ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ ਅਤੇ ਹੋਰ ਵੀ ਕਈ ਸ਼ਰਧਾਲੂ ਤੇ ਜਿਹੜੇ ਭੁਜੰਗੀ ਸਾਧੂ ਸਨ, ਉਹ ਵੀ ਇਸ ਸਥਾਨ ਤੇ ਪਹੁੰਚੇ ਸਨ। 2 ਰਾਤਾਂ 3 ਦਿਨ ਇਸ ਸਥਾਨ ਤੇ ਰਹੇ ਸਨ, ਭਜਨ ਬੰਦਗੀ ਕੀਤੀ ਸੀ। ਉਸ ਤੋਂ ਬਾਅਦ ਫਿਰ ਅਸਥਾਨ ਬਣਿਆ, ਜੋ ਕਿ ਇਲਾਕੇ ਦੀ ਨਹੀਂ, ਪੂਰੇ ਵਰਲਡ ਦੇ ਵਿੱਚ ਇਸ ਸਥਾਨ ਤੇ ਜਿਹੜੇ ਸ਼ਰਧਾਲੂ ਨੇ ਉਹ ਪਹੁੰਚਦੇ ਨੇ। ਇਸ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਇਸ ਸਥਾਨ ਤੇ 3 ਦਿਨ ਧਾਰਮਿਕ ਸਮਾਗਮ ਨੇ ਜਿਹੜੇ ਉਹ ਕਰਵਾਏ ਜਾਂਦੇ ਨੇ। ਪਹਿਲੇ ਦਿਨ ਨਗਰ ਕੀਰਤਨ ਸਜਾਇਆ ਜਾਂਦਾ ਇਲਾਕੇ ਦੇ ਵਿੱਚ, ਜੋ ਕਿ ਸਭ ਤੋਂ ਵੱਡਾ ਨਗਰ ਕੀਰਤਨ ਆ ਹਲਕੇ ਦਾ। ਉਸ ਤੋਂ ਦੂਸਰੇ ਦਿਨ ਧਾਰਮਿਕ ਦੀਵਾਨ ਸਜਾਏ ਜਾਂਦੇ ਨੇ। ਤੀਸਰੇ ਦਿਨ ਢਾਡੀ ਸਿੰਘਾਂ ਵੱਲੋਂ ਵੀ ਜਿਹੜਾ ਪ੍ਰਸੰਗ ਆ ਉਹ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸੰਗਤਾਂ ਨੂੰ ਸੁਣਾਇਆ ਜਾਂਦਾ ਤੇ ਸਮਾਪਤੀ ਹੁੰਦੀ ਆ। ਤੇ ਇਲਾਕੇ ਦੀਆਂ ਜਿਹੜੀਆਂ ਸੰਗਤਾਂ ਨੇ ਉਹ ਇੱਕ ਮਹੀਨਾ ਪਹਿਲਾਂ ਹੀ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਇਸ ਸਥਾਨ ਤੇ ਸੇਵਾ ਕਰਨ ਲੱਗ ਜਾਂਦੀਆਂ ਨੇ, ਜੋ ਕਿ ਜਿਹੜੀਆਂ ਰੌਣਕਾਂ ਨੇ ਉਹ ਤੁਸੀਂ ਸਾਡੇ ਪਿੱਛੇ ਦੇਖ ਸਕਦੇ ਹੋ, ਕਿਸ ਤਰ੍ਹਾਂ ਨੌਜਵਾਨਾਂ ਦੇ ਵਿੱਚ ਕਿੰਨਾ ਜ਼ਿਆਦਾ ਉਤਸ਼ਾਹ, ਲੜੀਆਂ ਲਗਾਈਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਦਰਬਾਰ ਸਾਹਿਬ ਦੀ ਸੇਵਾ ਕੀਤੀ ਜਾ ਰਹੀ ਆ।
ਦਰਬਾਰ ਸਾਹਿਬ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਕਿੰਨੀਆਂ ਖੂਬਸੂਰਤ ਜਿਹੜੀਆਂ ਤਸਵੀਰਾਂ ਨੇ ਉਹ ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ। ਜਿਹੜੇ ਇਸ ਗੁਰੂ ਘਰ ਦੇ ਮੈਨੇਜਰ ਨੇ ਭਾਈ ਅਮਰੀਕ ਸਿੰਘ ਜੀ, ਉਹ ਵੀ ਤਨੋਂ ਮਨੋਂ ਇਸ ਸਥਾਨ ਤੇ ਸੇਵਾ ਕਰਦੇ ਨੇ, ਕਾਫੀ ਲੰਮੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ। ਹਰ ਮਹੀਨੇ ਇਸ ਸਥਾਨ ਤੇ ਪੂਰਨਮਾਸ਼ੀ ਦਾ ਦਿਹਾੜਾ ਵੀ ਜਿਹੜਾ ਉਹ ਮਨਾਇਆ ਜਾਂਦਾ, ਪਰ ਇਸ ਦਿਨ ਅੰਮ੍ਰਿਤ ਸੰਚਾਰ ਵੀ ਹੈ ਜਿਹੜਾ ਉਹ ਕਰਵਾਇਆ ਜਾਂਦਾ, ਮੈਡੀਕਲ ਕੈਂਪ ਵੀ ਲਗਾਏ ਜਾਂਦੇ ਨੇ। ਸਾਰੀਆਂ ਤਿਆਰੀਆਂ ਨੇ ਜਿਹੜੀਆਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਤੇ ਨਾਲ ਨਾਲ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਇੱਥੇ ਦੇ ਕਥਾਵਾਚਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਬੀਬੀਆਂ ਵੱਲੋਂ ਸਬਜ਼ੀ ਦੀ ਸੇਵਾ ਜਿਹੜੀ ਲੰਗਰ ਦੀ ਸੇਵਾ ਕੀਤੀ ਜਾ ਰਹੀ ਆ।
ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਹਰ ਇੱਕ ਸਾਲ ਇਹ ਸਾਲਾਨਾ ਸਮਾਗਮ ਹੁੰਦਾ ਜੀ, ਜਿਸ ਦੇ 3 ਦਿਨ 3 ਰੋਜ਼ਾ ਸਮਾਗਮ ਦਾ ਪਹਿਲੇ ਦਿਨ ਨਗਰ ਕੀਰਤਨ ਹੁੰਦਾ, ਜੋ ਕਿ ਸਤਿਗੁਰਾਂ ਦੀ ਕਿਰਪਾ ਦੇ ਨਾਲ ਇਲਾਕੇ ਦਾ ਸਭ ਤੋਂ ਵੱਡਾ ਨਗਰ ਕੀਰਤਨ ਹੁੰਦਾ, ਤੇ 2 ਦਿਨ ਦੀਵਾਨ ਸਾਹਿਬ ਵਿੱਚ ਰਾਗੀ ਢਾਡੀ ਕਥਾਵਾਚਕ ਸਾਹਿਬਾਨ ਦੋਨੇ ਦਿਨ ਸੰਗਤਾਂ ਨੂੰ ਗੁਰ ਇਤਿਹਾਸ ਦੁਆਰਾ ਨਿਹਾਲ ਕਰਦੇ ਹਨ ਜੀ, ਤੇ ਫ੍ਰੀ ਮੈਡੀਕਲ ਕੈਂਪ ਤੇ ਖੂਨਦਾਨ ਕੈਂਪ ਵੀ ਲਗਾਏ ਜਾਂਦੇ। ਇਸ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣੇ ਪਰਿਵਾਰ ਸਮੇਤ 1665 ਈਸਵੀ ਵਿੱਚ 3 ਦਿਨ ਮਹਾਰਾਜ ਇੱਥੇ ਰਹੇ, 2 ਰਾਤਾਂ 3 ਦਿਨ ਦਾ ਸਤਿਗੁਰਾਂ ਨੇ ਸਮਾਂ ਬਤੀਤ ਕੀਤਾ ਜੀ।
ਕੌਣ ਕੌਣ ਪਰਿਵਾਰ ਸੀ?
ਮਾਤਾ ਗੁਜਰੀ ਜੀ, ਮਾਤਾ ਨਾਨਕੀ ਜੀ, ਮਾਮਾ ਕਿਰਪਾਲ ਚੰਦ ਤੇ ਹੋਰ ਤਕਰੀਬਨ 200-250 ਭਜਨੀਕ ਸਾਧੂਆਂ ਦਾ ਜਥਾ ਸਤਿਗੁਰਾਂ ਦੇ ਨਾਲ ਪੈਂਡੇ ਦਰ ਪੈਂਡਾ ਰਾਹ ਜਦੋਂ ਸਤਿਗੁਰੂ ਜੀ ਮਹਾਰਾਜ ਸ਼ਾਮ ਦੀ ਯਾਤਰਾ ਤੇ ਗਏ ਨਾ, ਉਦੋਂ ਇਸ ਜਗ੍ਹਾ ਤੇ ਆ ਕੇ ਸਤਿਗੁਰੂ ਜੀ ਮਹਾਰਾਜ ਠਹਿਰੇ ਸਨ। ਦੇਖੋ ਜੀ, ਤਕਰੀਬਨ ਸੰਗਤਾਂ ਦੇ ਵਿੱਚ ਇਸ ਸਮਾਗਮ ਦਾ ਬਹੁਤ ਉਤਸ਼ਾਹ ਹੁੰਦਾ ਹੈ। ਤਕਰੀਬਨ ਮਹੀਨਾ ਪਹਿਲਾਂ ਤੋਂ ਹੀ ਗੁਰਸਿੱਖ ਨੌਜਵਾਨ ਵੀਰ ਤੁਸੀਂ ਦੇਖ ਰਹੇ ਹੋ ਤਿਆਰੀਆਂ ਤੇ ਲੱਗੇ ਹੋਏ ਹਨ, ਕਿਉਂਕਿ ਨਗਰ ਕੀਰਤਨ ਦੇ ਵਿੱਚ ਥਾਂ ਪਰ ਥਾਂ ਪਿੰਡਾਂ ਦੇ ਵਿੱਚ 2-2 3-3 ਪੜਾਅ ਹੁੰਦੇ, ਜਿੱਥੇ ਲੰਗਰ ਪਾਣੀ ਦੀ ਸੇਵਾ ਸੰਗਤ ਬੜੀ ਸਰਧਾ ਉਤਸ਼ਾਹ ਨਾਲ ਕਰਦੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਅਸਾਮ ਦੀ ਯਾਤਰਾ ਗਏ ਨੇ ਆਪਣੇ ਪਰਿਵਾਰ ਸਮੇਤ, ਜਿਨ੍ਹਾਂ ਦੇ ਵਿੱਚ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੂੰ ਮਾਤਾ ਗੁਜਰੀ ਜੀ ਦੇ ਨਾਲ ਆਪਾਂ ਸੰਬੋਧਨ ਹੁੰਦੇ ਹਾਂ, ਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਤਿਕਾਰਯੋਗ ਮਾਤਾ ਜੀ ਮਾਤਾ ਨਾਨਕੀ ਜੀ ਅਤੇ ਮਾਮਾ ਕਿਰਪਾਲ ਚੰਦ ਜੀ ਦਾ ਜ਼ਿਕਰ ਜਿਹੜਾ ਇਤਿਹਾਸ ਵਿੱਚ ਆਉਂਦਾ, ਤੇ ਨਾਲ ਜ਼ਿਕਰ ਆਉਂਦਾ ਵੀ ਲਗਭਗ 200-250 ਦੀ ਗਿਣਤੀ ਜਿਹੜੇ ਅਵਧੂਤ ਭਜਨੀਕ ਸਾਧੂ ਜਿਹੜੇ ਭਜਨ ਬੰਦਗੀ ਕਰਨ ਵਾਲੇ ਉਹਨਾਂ ਦੇ ਨਾਲ ਸੀ। ਔਰ ਇਸ ਸਥਾਨ ਤੇ ਆ ਕੇ ਉਹਨਾਂ ਨੇ 2 ਰਾਤਾਂ ਔਰ 3 ਦਿਨ ਦਾ ਸਮਾਂ ਜਿਹੜਾ ਬਤੀਤ ਕੀਤਾ, ਤੇ ਇੱਥੇ ਸੰਗਤ ਹੋਈ, ਕੀਰਤਨ ਹੋਇਆ, ਕਥਾ ਵਿਚਾਰ ਹੋਈ, ਜਾਣੀ ਕਿ ਪ੍ਰਮਾਤਮਾ ਦੀ ਸਿਫਤ ਸ਼ਲਾਘਾ ਹੋਈ 2 ਰਾਤਾਂ ਔਰ 3 ਦਿਨ। ਤੇ ਇਸ ਧਰਤੀ ਦਾ ਜਿਹੜਾ ਕਣ ਕਣ ਹੈ ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਭਰਪੂਰ ਹੈ। ਇੱਥੇ ਅਸੀਂ ਦੇਖਦੇ ਹਾਂ ਸੰਗਤਾਂ ਦੇਸ਼ ਚੋਂ ਵਿਦੇਸ਼ ਚੋਂ ਆਉਂਦੀਆਂ ਨੇ ਤੇ ਆਪਣੀ ਸ਼ਰਧਾ ਮੁਤਾਬਕ ਜਦੋਂ ਵੀ ਕੋਈ ਇੱਥੇ ਕੋਈ ਭਾਵਨਾ ਲੈ ਕੇ ਆਉਂਦਾ, ਅਰਦਾਸ ਬੇਨਤੀ ਕਰਦੇ ਆ, ਤੇ ਸੰਗਤ ਦਾ ਦੱਸਣਾ ਹੈ ਵੀ ਗੁਰੂ ਸਾਹਿਬ ਇੰਨੀ ਕੁ ਨੇੜੇ ਹੋ ਕੇ ਸਾਡੀ ਬੇਨਤੀ ਸੁਣਦੇ ਆ। ਕਹਿਣ ਦਾ ਭਾਵ ਵੀ ਇੱਥੇ ਹਰ ਵੇਲੇ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ। ਜੋ ਵੀ ਕੋਈ ਮਨ ਦੀ ਭਾਵਨਾ ਲੈ ਕੇ ਇੱਥੇ ਆਉਂਦਾ, ਉਹ ਮਨ ਦੀਆਂ ਆਸਾਂ ਪੂਰੀਆਂ ਕਰਕੇ ਇੱਥੋਂ ਝੋਲੀਆਂ ਭਰ ਕੇ ਜਾਂਦਾ ਹੈ। ਜਿਵੇਂ ਕਹਿ ਦਈਏ ਵੀ ਰੋਂਦੇ ਆਉਂਦੇ, ਇੱਥੋਂ ਹੱਸਦੇ ਜਾਂਦੇ ਆ ਲੋਕ। ਤੇ ਇੰਨੀ ਕੁ ਕਿਰਪਾ ਇਸ ਸਥਾਨ ਤੇ। ਤੇ ਜਿਹੜਾ ਜਿੱਥੋਂ ਤੱਕ ਜੋੜ ਮੇਲ ਦਾ ਸਵਾਲ ਹੈ, ਉਹ ਹਰ ਸਾਲ ਫਿਰ ਉਹਨਾਂ ਦੀ ਜਿਹੜੀ ਮਹਾਨ ਸ਼ਹਾਦਤ ਹੈ, ਕਿਉਂਕਿ ਮੈਂ ਸੋਚਦਾ ਵੀ ਅੱਜ ਜੇ ਭਾਰਤ ਨਾਂ ਦਾ ਕੋਈ ਦੇਸ਼ ਹੈ, ਉਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਦੌਲਤ ਹੈ। ਨਹੀਂ ਜੇ ਉਸ ਵੇਲੇ ਉਹ ਨਾ ਕੁਰਬਾਨੀ ਕਰਦੇ ਤਾਂ ਭਾਰਤ ਨਾਮ ਦਾ ਦੇਸ਼ ਦੁਨੀਆ ਦੇ ਨਕਸ਼ੇ ਤੇ ਨਹੀਂ ਹੋਣਾ ਸੀ। ਇਹ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਹਰ ਸਾਲ ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਪਰ ਕੋਸ਼ਿਸ਼ ਕਰੀਦੀ ਹੈ ਵੀ ਘੱਟੋ ਘੱਟ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਅਸੀਂ ਆਪਣਾ ਹੀ ਜੀਵਨ ਸਵਾਰ ਲਈਏ, ਅਸੀਂ ਆਪਣਾ ਜਿਹੜਾ ਮਨੁੱਖਾ ਜਨਮ ਜਿਹੜਾ ਸਾਨੂੰ ਮਿਲਿਆ, ਅਸੀਂ ਉਹਨੂੰ ਸਫਲ ਕਰ ਲਈਏ। ਇਸ ਦੇ ਤਹਿਤ ਜਿਹੜਾ ਇਹ 3 ਦਿਨ ਦਾ ਸਮਾਗਮ ਹਰ ਸਾਲ ਰੱਖਿਆ ਜਾਂਦਾ। ਕਹਿਣ ਨੂੰ 3 ਦਿਨ ਦਾ ਸਮਾਗਮ ਹੈ, ਪਰ ਲਗਭਗ 15-20 ਦਿਨ ਦੀਆਂ ਇਹਦੇ ਵਿੱਚ ਤਿਆਰੀਆਂ ਹੁੰਦੀਆਂ ਨੇ, ਕਿਉਂਕਿ ਦੇਸ਼ਾਂ ਵਿਦੇਸ਼ਾਂ ਚੋਂ ਵੀ ਸੰਗਤਾਂ ਆਉਂਦੀਆਂ ਨੇ। ਉਹਨਾਂ ਦੇ ਰਹਿਣ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ, ਸਾਰੀਆਂ ਜਿਹੜੀ ਸਹੂਲਤਾਂ ਉਹਨਾਂ ਦੇ ਮੱਦੇਨਜ਼ਰ ਰੱਖਦੇ ਇਹ ਜਿਹੜੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਪਿੰਡ ਰੋਹਟਾ ਬਸਤਾ ਰੋਹਟਾ ਸਾਹਿਬ ਵਿਖੇ ਇਹ 3 ਦਿਨਾਂ ਦਾ ਸ਼ਹੀਦੀ ਜੋੜ ਮੇਲ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਦੇਸਾਂ ਵਿਦੇਸ਼ਾਂ ਤੋਂ ਵੀ ਸੰਗਤ ਹੁੰਮ ਹੁਮਾ ਕੇ ਬਹੁਤ ਜੋਰਾਂ ਸ਼ੋਰਾਂ ਨਾਲ ਪਹੁੰਚਦੀ ਹੈ।
ਜ਼ਿਆਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਰੋਹਟਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ 'ਤੇ ਅਸੀਂ ਹਰ ਸਾਲ ਸਾਰੀਆਂ ਸੰਗਤਾਂ ਆਉਂਦੀਆਂ ਨੇ। ਮਤਲਬ ਬੜਾ ਜੋਸ਼ ਸਾਰੀਆਂ ਸੰਗਤਾਂ ਦੇ ਵਿੱਚ, ਸ਼ਰਧਾ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਸਾਰੇ ਵੱਧ ਤੋਂ ਵੱਧ ਪ੍ਰੇਮ ਪਿਆਰ ਨਾਲ ਸੇਵਾ ਕਰਦੇ ਨੇ। ਅਤੇ ਜਦੋਂ ਸਵੇਰ ਤੋਂ ਨਗਰ ਕੀਰਤਨ ਸਾਹਿਬ ਆਰੰਭ ਹੁੰਦਾ, ਉਦੋਂ ਵੀ ਸਾਰੀਆਂ ਸੰਗਤਾਂ ਆਉਂਦੀਆਂ ਨੇ। ਬੜੀ ਸ਼ਰਧਾ ਭਾਵਨਾ ਨਾਲ ਸਾਰੇ ਬਹੁਤ ਜ਼ਿਆਦਾ ਸੇਵਾ ਕਰਦੇ ਨੇ ਅਤੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਅਤੇ ਸਾਰੀਆਂ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਰਧਾ ਅਤੇ ਪ੍ਰੇਮ ਭਾਵਨਾ ਨਾਲ ਇਹ ਤਿਉਹਾਰ ਮਨਾਇਆ ਜਾਂਦਾ।
ਇੱਥੇ ਬਹੁਤ ਉਤਸ਼ਾਹ ਹੈ ਸੰਗਤਾਂ 'ਚ ਅਤੇ ਬੀਬੀਆਂ ਤੋਂ ਕੱਲ੍ਹ ਤੋਂ ਸੇਵਾ ਸ਼ੁਰੂ ਹੋ ਜਾਂਦੀ ਹੈ ਸੰਗਤਾਂ 'ਚ, ਅਤੇ ਲੰਗਰ ਪਾਣੀ ਦੀ ਸੇਵਾ ਬੀਬੀਆਂ ਨੇ ਬਹੁਤ ਇਕੱਠੇ ਹੋ ਕੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਸੰਗਤਾਂ ਬਹੁਤ ਉਤਸ਼ਾਹ ਨਾਲ ਇੱਥੇ ਸੇਵਾ ਕਰਦੀਆਂ ਨੇ ਆ ਕੇ। ਝਾੜੂ ਦੀ ਸੇਵਾ ਬਹੁਤ ਉਤਸ਼ਾਹ ਨਾਲ ਹੁੰਦੀ ਹੈ ਅਤੇ ਆਪਣੀ ਨਗਰ ਕੀਰਤਨ ਦੀ ਸੇਵਾ ਮੂਹਰੇ ਆਪਣੀਆਂ ਬੀਬੀਆਂ ਭੈਣਾਂ ਸਾਰੇ ਵਿੱਚ ਭਾਈ ਸਾਹਿਬ ਸਾਰੇ ਆਪਣੀ ਝਾੜੂ ਦੀ ਸੇਵਾ ਨਿਭਾਉਂਦੇ ਨੇਗੇ ਜੀ।
ਬਹੁਤ ਵਧੀਆ ਚੱਲ ਰਹੀਆਂ ਨੇ ਤਿਆਰੀਆਂ। ਸਾਨੂੰ ਬਹੁਤ ਜ਼ਿਆਦਾ ਸਮਾਂ ਹੋ ਗਿਆ, ਮਤਲਬ ਲਾ ਲਓ ਦੀਵਾਲੀ ਤੋਂ ਚੱਲ ਰਿਹਾ, ਦੀਵਾਲੀ ਤੋਂ ਪਹਿਲਾਂ ਤੋਂ ਹੀ ਚੱਲ ਰਿਹਾ ਜੀ। ਬਹੁਤ ਉਹਦੇ ਨਾਲ ਤਿਆਰੀ ਚੱਲ ਰਹੀ ਆ। ਮਾਈਆਂ ਸੇਵਾ ਕਰਦੀਆਂ ਨੇ ਸਾਰੀ ਬਰਤਨਾਂ ਵਗੈਰਾ ਦੀ, ਜਿਵੇਂ ਆਪਾਂ ਕੱਪੜਾ ਲੀੜਾ ਸਾਰਾ ਜੋ ਵੀ ਚਾਦਰਾਂ ਵਗੈਰਾ ਸਾਫ਼ ਸਫਾਈ ਝਾੜ ਝੜੀਆ ਸਾਰੀ ਸੇਵਾ ਬਹੁਤ ਵਧੀਆ ਚੱਲ ਰਹੀ ਹੈ ਜੀ। ਸਾਨੂੰ ਬਹੁਤ ਜ਼ਿਆਦਾ ਇੱਥੋਂ ਸੁੱਖ ਮਿਲਦੇ ਨੇ ਗੁਰੂ ਘਰ ਤੋਂ। ਜੋ ਵੀ ਇੱਥੇ ਕੋਈ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਨੇ ਤਾਂ ਸਾਰਿਆਂ ਦੀ ਮਨ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ।
ਸਾਨੂੰ ਵੀ ਬਹੁਤ ਜ਼ਿਆਦਾ ਸੁੱਖ ਮਿਲਿਆ ਹੈ ਇੱਥੋਂ। ਅਸੀਂ ਵੀ ਸਾਰੇ ਪਾਸਿਓਂ, ਸਾਨੂੰ ਬੱਚਿਆਂ ਵੱਲੋਂ ਵੀ ਸਾਰੇ ਪਾਸਿਓਂ ਬਹੁਤ ਵਧੀਆ ਹੈ ਇੱਥੇ। ਹਾਂਜੀ।
ਥਾਈ ਹੋਏ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰੈ, ਹਰਿ ਨੌ ਨਿਧ ਆਵੈ ਧਾਇ। ਤੇਗ ਬਹਾਦਰ ਸਿਮਰੈ, ਹਰਿ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰੈ, ਹਰਿ ਨਾਮ ਨਿਤ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਵਾਹਿਗੁਰੂ।